ਕੋਈ ਵੀ ਵੀਰ ਡਾਕਟਰ ਦੀ ਧੀ ਡਾਕਟਰ ਦੀ ਭੈਣ ਤੇ ਡਾਕਟਰ ਦੇ ਮਾਹ ਬਾਰੇ ਗਲਤ ਨਾ ਬੋਲੇ ਦੋਸਤੋ ਜੇ ਅਗਰ ਆਪਾਂ ਵੀ ਇਸ ਤਰ੍ਹਾਂ ਬੋਲਾਂਗੇ ਤੇ ਆਪਣੇ ਚ ਤੇ ਡਾਕਟਰ ਚ ਕੋਈ ਫਰਕ ਰਹੇ ਨਹੀਂ ਜਾਣਾ ਕਿ ਕੁਝ ਲੋਕ ਡਾਕਟਰ ਬਾਰੇ ਥੋੜਾ ਹਾਂ ਉਹਦੇ ਬਾਰੇ ਜੋ ਜਨਕਾਣਾ ਕਹੋ ਉਹ ਵੀ ਕਿ ਦੈਰੇ ਚ ਮੈਂ ਮੰਨਦਾ ਕਿ ਉਹ ਆਪਣੇ ਧੀ ਆਪਣੇ ਭੈਣ ਗਲਤ ਬੰਦਾ ਬੋਲਦਾ ਸੀਗਾ ਜੇ ਆਪਾਂ ਵੀ ਉਹੀ ਉਸ ਤਰ੍ਹਾਂ ਬੋਲਾਂਗੇ ਤੇ ਫਿਰ ਆਪਣੇ ਤੇ ਡਾਕਟਰ ਚ ਕੋਈ ਫਰਕ ਨਹੀਂ ਰਹੇ ਜਾਣਾ ਸੋ ਮੇਰੇ ਸਭ ਤੋਂ ਪਹਿਲਾਂ ਇਹ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ ਕਿ ਡਾਕਟਰ ਦੀ ਮਾਂ ਡਾਕਟਰ ਦੀ ਤੇ ਡਾਕਟਰ ਦੀ ਭੈਣ ਬਾਰੇ ਕੋਈ ਮੇਰਾ ਵੀਰ ਗਲਤ ਕਮੈਂਟ ਪੱਦੀ ਸ਼ਬਦਾਂ ਵਾਲੀ ਦਾ ਵਰਤੇ ਠੀਕ ਆ ਪਿਆਰੋ ਹਾਂ ਡਾਕਟਰ ਨਾਲ ਆਪਣੀ ਤੁਸੀਂ ਡਾਕਟਰ ਨੂੰ ਜੋ ਲਿਖਣਾ ਚਾਹ ਸਕਦੇ ਹੋ ਉਹਨੂੰ ਕਹਿ ਸਕਦੇ ਹੋ ਸਾਰਿਆਂ ਦਾ ਜਿੰਨੇ ਮੇਰੇ ਵੀਰ ਮੇਰੇ ਖੜੇ ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਆਪਣੀ ਭੈਣ ਸਮਝ ਕੇ ਉਹਨਾਂ ਲੱਗਾ ਕਿ ਬੰਦਾ ਗਲਤ ਬੋਲਿਆ ਮੈਂ ਨਾਲ ਖੜੇ ਹਾਂ ਸਾਰਿਆਂ ਦਾ ਮੇਰਾ ਤੈਅ ਜਰੋ ਧੰਨਵਾਦ ਮੈਂ ਰੀਨ ਨੂੰ ਸਾਰਿਆਂ ਦਾ ਤੇ ਇੱਕ ਵਾਰ ਫੇਰ ਮੈਂ ਲਾਸਟ ਇਹ ਜਾਂਦਾ ਕਹਿ ਦਵਾ ਕਿ ਦੋਸਤੋ ਡਾਕਟਰ ਚਲੋ ਪਾਗਲ ਬੰਦਾ ਸੀ ਮੈਂ ਹੁਣ ਵੀ ਸੱਚ ਯੱਕ ਮੈਨੂੰ ਲੱਗਦਾ ਚਲੋ ਉਹਨੂੰ ਇਹ ਜੀ ਬੋਲਣਾ ਚਾਹੀਦਾ ਇਸ ਤਰ੍ਹਾਂ ਇਸ ਤਰ੍ਹਾਂ ਨਾ ਬੋਲਦਾ ਸ਼ਾਇਦ ਨੂੰ ਆ ਜਿਹੜੀ ਹਾਲਾਤ ਵਰਗੇ ਚ ਨਾ ਬਣਦੇ ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਜਿਹੜੀ ਸਭ ਤੋਂ ਪਹਿਲਾਂ ਕਰਦਾ ਜਿਹੜੀ ਜ਼ਰੂਰੀ ਬੇਨਤੀ ਹੈ ਉਹ ਜ਼ਰੂਰੀ ਮੇਰੀ ਬੇਨਤੀ ਮੈਂ ਤਿੰਨ ਬੇਨਤੀਆਂ ਕਰਨੀਆਂ ਡਾਕਟਰ ਬਾਰੇ ਪੁਲਿਸ ਪ੍ਰਸ਼ਾਸਨ ਲੁਧਿਆਣਾ ਮਾਨਯੋਗ ਕਮਿਸ਼ਨਰ ਸਾਹਿਬ ਚਾਲ ਸਾਹਿਬ ਤੇ ਮੇਰੇ ਸੱਜਣ ਮੇਰੇ ਭਰਾ ਮੇਰੇ ਵੀਰ ਮੇਰੇ ਭੈਣਾ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ ਚਾਹੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਚਾਹੇ ਫੋਨ ਕੀਤਾ ਚਾਹੇ ਮੇਰੇ ਨਾਲ ਗਏ ਸੋ ਸਭ ਤੋਂ ਪਹਿਲਾਂ ਮੇਰੀ ਬੇਨਤੀ ਮੇਰੇ ਸਾਰੇ ਵੀਰਾਂ ਅੱਗੇ ਜਿੰਨੇ ਵੀ ਸੋਸ਼ਲ ਮੀਡੀਆ ਵਿੱਚ ਨਾਲ ਜੁੜੇ ਹੋਏ ਇੱਕੋ ਬੇਨਤੀ ਹੈ ਕਿ ਕੋਈ ਵੀ ਵੀਰ ਡਾਕਟਰ ਦੀ ਧੀ ਡਾਕਟਰ ਦੀ ਭੈਣ ਤੇ ਡਾਕਟਰ ਦੇ ਮਾਹ ਬਾਰੇ ਗਲਤ ਨਾ ਬੋਲੇ ਦੋਸਤੋ ਜੇ ਅਗਰ ਆਪਾਂ ਵੀ ਇਸ ਤਰ੍ਹਾਂ ਬੋਲਾਂਗੇ ਤੇ ਆਪਣੇ ਚ ਤੇ ਡਾਕਟਰ ਚ ਕੋਈ ਫਰਕ ਰਹਿਣੇ ਨਹੀਂ ਜਾਣਾ ਇਹ ਮੇਰੀ ਨਿੱਜੀ ਸੋਚ ਆ ਤੇ ਮੇਰੀ ਤੁਹਾਨੂੰ ਇੱਕ ਗੁਜਾਰਸ਼ ਹੈ ਮੇਰੇ ਵੀਰਾਂ ਨੂੰ ਕਿ ਕੁਝ ਲੋਕ ਡਾਕਟਰ ਬਾਰੇ ਥੋੜਾ ਹਾਂ ਉਹਦੇ ਬਾਰੇ ਜੋ ਜਿਹਨੂੰ ਕਹਣਾ ਕੋ ਉਹ ਵੀ ਕਿ ਦੈਰੇ ਚ ਮੈਂ ਮੰਨਦਾ ਕਿ ਉਹ ਆਪਣੇ ਧੀਰ ਭੈਣ ਗਲਤ ਬੰਦਾ ਬੋਲਦਾ ਸੀਗਾ ਜੀ ਆਪਾਂ ਵੀ ਉਹੀ ਉਸ ਤਰ੍ਹਾਂ ਹੀ ਬੋਲਾਂਗੇ ਫਿਰ ਆਪਣੇ ਜਿੱਤੇ ਡਾਕਟਰ ਨੂੰ ਫਰਕ ਨਹੀਂ ਪੈਣਾ ਸੋ ਮੇਰੇ ਸਭ ਤੋਂ ਪਹਿਲਾਂ ਇਹ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ ਮੇਰੇ ਭਰਾਵਾਂ ਨੂੰ ਜਿੰਨੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ ਦੇਖ ਰਹੇ ਆ ਜਾਂ ਜਿੱਥੇ ਵੀ ਕਮੈਂਟ ਕਰਦੇ ਆ ਕਿ ਡਾਕਟਰ ਦੀ ਮਾਂ ਡਾਕਟਰ ਦੀ ਧੀ ਤੇ ਡਾਕਟਰ ਦੀ ਭੈਣ ਬਾਰੇ ਕੋਈ ਮੇਰਾ ਵੀਰ ਕਾਉਟ ਕਮੈਂਟ ਪੱਦੀ ਸ਼ਬਦਾਲੀ ਦਾ ਵਰਤੈ ਠੀਕ ਆ ਪਿਆਰੋ ਹਾਂ ਡਾਕਟਰ ਨਾਲ ਆਪਣੀ ਤੁਸੀਂ ਡਾਕਟਰ ਨੂੰ ਜੋ ਲਿਖਣਾ ਲਿਖ ਸਕਦੇ ਹੋ ਉਹਨੂੰ ਕਹਿ ਸਕਦੇ ਹੋ ਸੋ ਦੂਸਰੀ ਮੇਰੀ ਬੇਨਤੀ ਧੰਨਵਾਦ ਪੁਲਿਸ ਪ੍ਰਸ਼ਾਸਨ ਲੁਧਿਆਣਾ ਦਾ ਸਪੈਸ਼ਲੀ ਮਾਨਯੋਗ ਕਮਿਸ਼ਨਰ ਸਾਹਿਬ ਚਾਹ ਸਾਹਿਬ ਉਹਨਾਂ ਦਾ ਬਹੁਤ ਉਹਨਾਂ ਦਾ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਉਸ ਦਿਨ ਕਹਿਤਾ ਸੀ ਕਿ ਪਰਚਾ ਸਮਝ ਲੋ ਹੋ ਗਿਆ ਕਿਉਂਕਿ ਉਹਨਾਂ ਨੇ ਜਾਣਦੇ ਆ ਕਿ ਅਸੀਂ ਤੁਹਾਡੀ ਵੀਡੀਓ ਸੁਣ ਲਈ ਹੈ ਜਦ ਇਹ ਜਾ ਕੇ ਬੈਠੇ ਸਾਬ ਪਤਰ ਜਾਂਦੇ ਕੋਈ ਕੱਲ ਨੂੰ ਕਹੀ ਗਏ ਮੈਂ ਵੀ ਉਹ ਮੇਰੀ ਵੀਡੀਓ ਲੈ ਕੇ ਬੈਠੇ ਸੀ ਤੁਹਾਡੀ ਵੀਡੀਓ ਸੁਣ ਲਈ ਮੈਂ ਉਹਦਾ ਕਮੈਂਟ ਮੈਂ ਕਹਿੰਦੇ ਮੈਂ ਕਮੈਂਟ ਦੇਖੋ ਜੀ ਕਹਿੰਦੇ ਮੈਂ ਉਹ ਵੀ ਪੜ ਲਿਆ ਕਹਿੰਦੇ ਮੈਂ ਉਹ ਵੀ ਪੜ ਲਿਆ ਇਹਨੂੰ ਬੰਦਨ ਬਖਸ਼ਿਆ ਨਹੀਂ ਜਾਊਗਾ ਉਹਨਾਂ ਉਦੋਂ ਕਿਹਾ ਸੀ ਸਾਡੇ ਸਾਹਮਣੇ ਕਿ ਇਹ ਤੇ ਅੱਜ ਹੀ ਪਰਚਾ ਦੇ ਕੇ ਨੂੰ ਅਸੀਂ ਅੱਜ ਹੀ ਹਵਾਲਾ ਦੇ ਸੁਕਣਾਓ ਸੋ ਧੰਨਵਾਦ ਫੇਰ ਮੇਰਾ ਇੱਕਰੀ ਮੇਰੇ ਵੀਰ ਮੇਰੇ ਸਰਦਾਰ ਰঞ্জੀਤ ਸਿੰਘ ਇੰਸਪੈਕਟਰ ਸਾਹਿਬ ਜਿਹੜੇ ਉੱਥੇ ਜਿਹੜਾ ਸਾਡੇ ਬਿਆਨ ਲਿਖੇ ਤੇ ਧੰਨਵਾਦ ਐਸਐਚਓ ਸਾਹਿਬ ਦਵਿੰਦਰ ਸਿੰਘ ਸ਼ਿਮਲਾਪੁਰੀ ਉਹਨਾਂ ਦਾ ਉਹਨਾਂ ਦਾ ਬਹੁਤ ਧੰਨਵਾਦ ਆ ਤੇ ਜਿਹੜੇ ਉੱਥੇ ਮੇਰੇ ਮੁਲਾਜ਼ਮ ਜੂਵੀ ਸਾਰੇ ਸਾਰਿਆਂ ਦਾ ਸੋ ਹੁਣ ਉਸ ਤੋਂ ਬਾਅਦ ਚ ਮੈਂ ਆਵਾ ਜਿਹੜੇ ਮੇਰੇ ਵੀਰ ਮੇਰੇ ਭਰਾ ਮੇਰੇ ਆ ਭੈਣਾ ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਮੇਰੇ ਹੱਕ ਚ ਖੜੇ ਸਾਰੇ ਬਣੇ ਜਿਨ੍ਹਾਂ ਲੱਗਿਆ ਕਿ ਗੁਰਿੰਦਰ ਰਗਰੇਟੇ ਨੇ ਜਿਹੜਾ ਬੋਲਿਆ ਜੋ ਲਿਖਿਆ ਉਹ ਗਲਤ ਲਿਖਿਆ ਵੈਸੇ ਤੋ ਕਾਫੀ ਟਾਈਮ ਤੋਂ ਬੋਲਦਾ ਆ ਰਿਹਾ ਪਰ ਉਹ ਕਿਸੇ ਨੂੰ ਨਾਮ ਲੈ ਕੇ ਪਰਸਲੇ ਨਹੀਂ ਬੋਲਦਾ ਪਰ ਉਹ ਜਿਹੜਾ ਹੁਣ ਲਿਖਿਆ ਸੀਗਾ ਪਰ ਮੇਰੇ ਸਾਰੇ ਮੇਰੇ ਵੀਰਾਂ ਨੂੰ ਮੈਂ ਧੰਨਵਾਦ ਕਰਦਾ ਵਾਂ ਜਿਹੜੇ ਲੁਧਿਆਣੇ ਗਏ ਮੇਰੇ ਵੀਰ ਸਾਰੇ ਉਹ ਵੀ ਤੇ ਜਿਹੜੇ ਮੇਰੇ ਵੀਰ ਜਿਨ੍ਹਾਂ ਨੇ ਪੋਸਟ ਵੀ ਪਾਈ ਹੈ ਜਿਨ੍ਹਾਂ ਨੇ ਕਮੈਂਟ ਵੀ ਕੀਤਾ ਮੇਰੇ ਹੱਕ ਦੇ ਵਿੱਚ ਮੇਰੀ ਪੋਸਟ ਤੇ ਜਾ ਕੇ ਦੋ ਜਾ ਕੀਤਾ ਉਹਨਾਂ ਸਾਰਿਆਂ ਦਾ ਧੰਨਵਾਦ ਗੁਰਿੰਦਰ ਬਾਠ ਮੇਰੇ ਵੀਰ ਨੇ ਜਿੱਦਣ ਗੱਲ ਹੋਈ ਹੈ ਸਭ ਤੋਂ ਪਹਿਲਾਂ ਤਾਂ ਉਹਨੂੰ ਫੋਨ ਵੀ ਆਇਆ ਉਸੇ ਟਾਈਮ ਉਹ ਲਾਈਵ ਵੀ ਹੋਇਆ ਲਾਈਵ ਹੋਣ ਤੋਂ ਬਾਅਦ ਉਹਨੂੰ ਡਾਕਟਰ ਦਾ ਫੋਨ ਵੀ ਆਇਆ ਡਾਟਰ ਨੂੰ ਕੁਛ ਮਾੜਾ ਮੁੱਢ ਤੋਂ ਕਾਇਆ ਆ ਵੀ ਕਿ ਮੈਂ ਇਸ ਤਰ੍ਹਾਂ ਤਾਂ ਡੈਫਰ ਪਾਉਂਦਾ ਚਾਹ ਉਹਨਾਂ ਨੇ ਜੋ ਗੱਲਾਂ ਬਾਤ ਹੋਈ ਉੱਥੇ ਉਹ ਵੀ ਧਿਆਨ ਆਪਣੇ ਦਿਖਾਏ ਆ ਉਹ ਵੀ ਹੋ ਗਈ ਗੱਲਬਾਤ ਪ੍ਰਿੰਸ ਹੋਣੀ ਮੇਰੇ ਵੀਰ ਆ ਸੁਖ ਜਗਰਾਉ ਆ ਜਿੰਨੇ ਮੇਰੇ ਸੱਜਣਾਂ ਗੋਲਡੀ ਨੇਜਾ ਮੇਰੇ ਵੀਰ ਲੁਧਿਆਣੇ ਵਾਲੇ ਹੋਰ ਵੀ ਕਾਫੀ ਨਾਮ ਆ ਮਾਫੀ ਚਾਹੁੰਦਾ ਸਾਰੇ ਨਾਮ ਨਾ ਲੈ ਜਾਣ ਤੇ ਮੇਰੇ ਵੀਰ ਕਲਵੰਤ ਸਿੰਘ ਆਏ ਸੀਗੇ ਸੁਖ ਲਾਟੀ ਆਇਆ ਸੀਗਾ ਤੇ ਹੋਰ ਵੀ ਮੇਰੇ ਬਣੇ ਸੱਜਣ ਆਏ ਸੀਗੇ ਬੋਪਾਰਾ ਸਰਜੀਤ ਆਇਆ ਸੀਗਾ ਜਿੰਨੇ ਮੇਰੇ ਵੀਰ ਆਏ ਸਾਰੇ ਨਾਮ ਜੇ ਨਾਮ ਵੀ ਲੈ ਜਾ ਤਾਂ ਮਾਫੀ ਚਾਹੂੰਗਾ ਸਾਰਿਆਂ ਦਾ ਹੀ ਜਿੰਨੇ ਮੇਰੇ ਵੀਰ ਮੇਰੇ ਖੜੇ ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਆਪਣੀ ਭੈਣ ਸਮਝ ਕੇ ਉਹਨਾਂ ਲੱਗਾ ਕਿ ਬੰਦਾ ਗਲਤ ਬੋਲੇ ਮੈਂ ਨਾਲ ਖੜੇ ਰਹਾ ਸਾਰਿਆਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਮੈਂ ਰੀਨੂੰ ਸਾਰਿਆਂ ਦਾ ਤੇ ਇੱਕ ਫੇਰ ਮੈਂ ਲਾਸਟ ਜਾਂਦਾ ਕਹਿ ਲਵਾਂ ਕਿ ਦੋਸਤੋ ਡਾਕਟਰ ਚਲੋ ਪਾਗਲ ਬੰਦਾ ਸੀ ਮੈਂ ਹੁਣ ਵੀ ਸੱਚੀ ਆ ਕਿ ਮੈਨੂੰ ਲੱਗਦਾ ਚਲੋ ਉਹਨੂੰ ਨਹੀਂ ਸੋਲਣਾ ਚਾਹੀਦਾ ਇਸ ਤਰ੍ਹਾਂ ਇਸ ਤਰ੍ਹਾਂ ਨਾ ਬੋਲਦਾ ਸ਼ਾਇਦ ਨੂੰ ਆ ਜਿਹੜੀ ਹਾਲਾਤ ਵਾਂਗੂ ਤੁਣਾ ਬਣਦੇ ਕਿਉਂਕਿ ਮੈਂ ਥੋੜਾ ਬੰਦਾ ਬੋਝਣਾ ਯਾਰ ਮੈਨੂੰ ਹੁੰਦਾ ਵਾ ਕਿ ਕਦੇ ਗਲਤ ਨਾ ਹੋ ਗਿਆ ਹੋਵੇ ਮੇਰਾ ਮਨ ਆਪਣੇ ਨੂੰ ਲੱਗਦਾ ਕਿਤੇ ਗਲਤ ਨਾ ਹੋ ਗਿਆ ਵੇ ਯਾਰ ਕਿਤੇ ਫਿਰ ਵੀ ਚਲੋ ਉਹ ਗਲਤ ਬੋਲਿਆ ਸੀਗਾ ਤੇ ਉਹਦੀ ਸਜ਼ਾ ਉਹਨੂੰ ਬਣਦੀ ਸੀ ਸਜ਼ਾ ਨੂੰ ਬਣਦੀ ਸੀ ਤੇ ਉਹਨੂੰ ਸਜ਼ਾ ਲਈ ਪ੍ਰਮਾਤਮਾ ਨੇ ਨਹੀਂ ਸੋ ਪ੍ਰਮਾਤਮਾ ਵਿਧ ਬਣਾਉਂਦੇ ਹੁੰਦੇ ਹਨ ਪ੍ਰਮਾਤਮਾ ਜੇ ਵਿਧ ਬਣਾਉਂਦੇ ਉਹ ਗਲਤ ਬੋਲਿਆ ਉਹ ਜਏ ਤੇ ਚਲੋ ਫਿਰ ਕਮਿਸ਼ਨ ਦਾ ਸਾਹਣ ਸਾਨੂੰ ਬਹੁਤ ਵਧੀਆ ਜਿਹੜਾ ਸਲੂਟ ਆ ਰਿਹਾ ਨੂੰ ਫਿਰ ਸਿਰ ਝੁਕਦਾ ਮੇਰਾ ਕਿਉਂਕਿ ਪੁਲਿਸ ਅਫਸਰ ਬੜੇ ਦੇਖੇ ਪਰ ਇੰਨਾ ਵਰਗਾ ਮੈਂ ਅੱਜ ਤੱਕ ਨਹੀਂ ਦੇਖੇ ਵੀ ਇੰਨੀ ਹਲੀਮੀ ਨਾਲ ਇੰਨੇ ਪਿਆਰ ਨਾਲ ਕੱਲੇ ਕੱਲੇ ਗੱਲ ਸੁਣੇ ਸਾਡੇ ਕੋਲ 10 ਮਿੰਟ 15 ਮਿੰਟ ਸਾਨੂੰ ਕੋ ਆਪਣੇ ਭਾਇ ਦੇ ਸਾਰੀ ਗੱਲਾਂ ਬਸ ਸੁਣੀਆਂ ਔਰ ਕੁਛਲੀ ਗੱਲ ਇਹ ਹੈ ਕਿ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਸੁਖਿੰਦਰ ਸਿੰਘ ਜੀ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ ਮੈਨੂੰ ਇਹ ਬੜੀ ਖੁਸ਼ੀ ਹੋਈ ਕਿ ਇੱਕ ਐਡੇ ਵੱਡੇ ਅਫੀਸਰ ਇੱਕ ਐਡੇ ਵੱਡੇ ਅਫੀਸਰ ਮੈਨੂੰ ਐਪਰੀਸ਼ੀਏਟ ਕਰ ਰਹੇ ਆ ਕਿ ਸੁਖਿੰਦਰ ਸਿੰਘ ਤੇਰੀਆਂ ਵੀਡੀਓ ਦੇਖਦਾ ਹੁੰਨਾ ਵੀਡੀਓ ਤੁਹਾਡੀਆਂ ਬਹੁਤ ਸੋਹਣੀਆਂ ਹੁੰਦੀਆਂ ਵਾ ਆਪਣਾ ਕੰਮ ਕਰੀ ਜਾਓ ਮੈਨੂੰ ਇਹ ਬਹੁਤ ਵਧੀਆ ਲੱਗਾ ਕਿ ਚਲੋ ਐਡੇ ਸਾਡੇ ਇੱਕ ਸੀਨੀਅਰ ਪੁਲਿਸ ਅਫਸਰ ਮੈਨੂੰ ਇਨੀ ਗੱਲ ਕਰ ਰਹੇ ਆ ਉਹ ਵੀ ਬਹੁਤ ਵਧੀਆ ਲੱਗਾ ਮੈਨੂੰ ਸੋ ਮੁੱਖਰੀ ਗੱਲ ਇਹ ਆ ਮੈਂ ਦੁਬਾਰਾ ਜ਼ਿਆਦਾ ਫੇਰ ਕਹਾਂ ਡਾਕਟਰ ਦੀਧੀ ਭੈਣੋ ਦ ਦੀ ਦਾ ਭੈਣ ਦਾ ਮਾਤਾ ਗਸੂਰ ਨਹੀਂਗਾ ਡਾਕਟਰ ਕਬਲਾ ਸੀਗਾ ਉਹ ਆਪਣੇ ਜਿਹੜੀ ਜ਼ੁਬਾਨ ਆਪਣੀ ਜਿਹੜੀ ਬੋਲੀ ਸੀ ਉਹ ਆਪਣੀ ਬੋਲੀ ਉਹ ਜੋ ਬੋਲਿਆ ਆਪਣੀ ਜ਼ੁਬਾਨ ਤੋਂ ਜੋ ਬੋਲਿਆ ਉਹਦਾ ਖਾਮੇਜਾ ਬੰਦਾ ਭਗੋਤੜਿਆ ਉਹਨੂੰ ਉਹਦੀ ਸਜ਼ਾ ਮਿਲੀ ਸੋ ਦੇਖੋ ਜੁਮਾਨ ਤੋਹ ਜਿਹੜੀ ਅੱਜ ਦੇ ਕੱਲ ਕੱਲੇ ਪਰਸੋ ਪਰਸੋ ਦੇ ਚੌਥ ਹੋ ਜੇ ਔਰ ਦੂਸਰੀ ਗੱਲ ਵਿੱਚ ਕੋਰ ਕਰ ਦੋ ਕਿ ਉਸ ਪਾਗਲ ਨੂੰ ਸਾਨੂੰ ਇਹ ਨਹੀਂ ਪਤਾ ਉਹ ਕਦੇ ਸਿੱਖ ਸ਼ਹੀਦਾਂ ਬਾਰੇ ਗੁਰੂ ਸਹਾਬਾਨ ਬਾਰੇ ਜੱਟਾਂ ਬਾਰੇ ਸਰ ਬੋਲਦਾ ਬੋਲਦਾ ਧੀਆਂ ਬਾਰੇ ਜੱਟਾਂ ਦੀ ਬਾਰੇ ਬੜਾ ਕੁਝ ਇਹੋ ਜਿਹੇ ਲਫ਼ਜ਼ ਬੋਲਦਾ ਵੀ ਇਥੋਂ ਲੈ ਚ ਬੋਲ ਨਹੀਂ ਸਕਦਾ ਉਹ ਮੈਂ ਲਫ਼ਜ਼ ਸੰਤਾਂ ਬਾਰੇ ਬੜਾ ਗਲਤ ਬੋਲਿਆ ਉਹ ਵੀ ਉਹ ਹਾਂ ਬੰਦੀ ਸਿੰਘਾਂ ਬਾਰੇ ਹਾਂ ਬੰਦੀ ਸਿੰਘਾਂ ਬਾਰੇ ਸੋਰੀ ਹਾਂ ਬੰਦੀ ਸਿੰਘਾਂ ਬਾਰੇ ਵੀ ਬੜਾ ਕੁਝ ਬੋਲਿਆ ਯਾਰ ਨਹੀਂ ਠੀਕ ਆ ਤੇਰੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ ਜੇ ਵਿਰੋਧ ਕਰਦਾ ਕੁ ਤਰੀਕਾ ਕੁਛ ਲਿਖਾ ਹੁੰਦਾ ਪਰ ਕਿਸੇ ਨੂੰ ਇੰਨੀ ਮਤਲਬ ਭੰਦੀ ਸ਼ੋਦਾਲੀ ਬਰਤਣੀ ਕਿਸੇ ਸਿੰਘ ਬਾਰੇ ਕਿਸੇ ਸ਼ਹੀਦ ਬਾਰੇ ਗੁਰੂਆਂ ਬਾਰੇ ਸੰਤਾਂ ਬਾਰੇ ਕਿਸੇ ਇੱਕ ਕਮਿਊਨਿਟੀ ਜੋ ਆਪਾਂ ਜਾਤੀ ਕਰੇ ਜੱਟਾਂ ਬਾਰੇ ਬਹੁਤ ਖਲਤ ਬੋਲਦਾ। ਸੋ ਇਹੋ ਮੇਰੀ ਬੇਨਤੀ ਫਿਰ ਦੁਬਾਰਾ ਕਰਾਂ ਜੇ ਮੇਰੇ ਵੀਰ ਨੂੰ ਕੋਈ ਗੁੱਸਾ ਲੱਗਾ ਮਾਫੀ ਚਾਹੂੰਗਾ। ਮੇਰੇ ਕਿਸੇ ਬੋਲਦਾ ਕਿ ਸੱਜਣ ਨੂੰ ਕੋ ਕੋ ਗੰਸਮਰਤਕ ਵਿੱਚ ਹੁੰਦੇ ਆ ਉਹ ਸੱਜਣ ਕੇ ਵਿੱਚ ਟਿੱਪਣੀ ਕਰ ਜਾਂਦੇ ਆ ਉਹ ਲਿਖ ਜਾਂਦੇ ਆ ਤੇ ਉਹਨਾਂ ਨੂੰ ਬੁਰਾ ਲੱਗਦਾ ਹੋਊਗਾ ਪਰ ਮੋਂ ਉਹਨਾਂ ਕੋਈ ਬਿੰਦਿਕਾ ਨਾ ਦੋਸਤੋ ਜੇ ਠੀਕ ਆ ਕੋਈ ਤੁਹਾਡੀ ਧੀ ਨੂੰ ਕਵੇ ਮੈਂ ਨਹੀਂ ਕਹਿੰਦਾ ਕਿਸੇ ਦੀ ਧੀ ਭੈਣ ਨੂੰ ਮਾੜਾ ਨਹੀਂ ਕਹਿਣਾ ਕਿਸੇ ਦੀ ਨੂੰ ਵੀ ਮੇਰੀ ਨੋਨੀ ਮੇਰੇ ਬਾਤ ਅਸਾਰੀ ਮਰੀ ਆਪਣੇ ਧੀ ਹੈ ਪਰ ਮੇਰੇ ਬਾਤ ਕੋਈ ਤੁਹਾਨੂੰ ਨਹੀਂਗਾ ਮੇਰੇ ਵਾਸਤੇ ਕੋਈ ਯਾਦ ਨਹੀਂ ਗਈ ਮੇਰੇ ਵਾਸਤੇ ਸਾਰਾ ਕੋ ਧਰਮ ਉਹ ਮੈਂ ਮੰਨਦਾ ਇਨਸਾਨੀਅਤ ਜੇ ਇਨਸਾਨ ਹੈਗੇ ਤਾਂ ਠੀਕ ਹੈ ਨਹੀਂ ਜੇ ਕੋਈ ਇਨਸਾਨ ਕਿਸੇ ਇਨਸਾਨ ਦਾ ਕੋਈ ਧਰਮ ਨਹੀਂ ਕੋਈ ਯਾਦ ਨਹੀਂ ਠੀਕ ਆ ਦੋਸਤੋ ਜੇ ਮੈਂ ਵੀਰ ਨਵੇਂ ਸੱਜਣ ਆਏ ਫਿਰ ਦੁਬਾਰਾ ਬੇਨਤੀ ਕੰਨੇ ਕਰ ਦਵਾ ਵੀ ਡਾਕਟਰ ਦੀ ਕੇਤੀ ਨੂੰ ਭੈਣ ਨੂੰ ਤੇ ਮਾਂ ਨੂੰ ਕਿਸੇ ਵੀ ਵੀਨੇ ਮਾਰਾ ਨਹੀਂ ਸ਼ਬਦ ਬੋਲਣਾ ਗਲਤ ਨਹੀਂ ਬੋਲਣਾ ਗਾਲ ਨਹੀਂ ਕੱਢਣੀ ਕੁਝ ਵੀ ਭੱਦੀ ਟਿੱਪਣੀ ਨਹੀਂ ਕਰਨੀ ਦੂਸਰੀ ਪੁਰਸਪਰ ਸਪਰਸ਼ ਲੁਧਿਆਣਾ ਦਾ ਮੈਨੂੰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਤੇ ਮੇਰੇ ਉਹਨਾਂ ਵੀਰਾਂ ਦਾ ਉਹਨਾਂ ਸੱਜਣਾ ਜਿੰਨੇ ਮੇਰੇ ਹੱਕ ਚ ਪੋਸਟ ਵੀ ਪਾਈ ਆ ਮੇਰੇ ਨਾਲ ਲੁਧਿਆਣੇ ਗਿਆ ਜਾਂ ਮੇਰੇ ਹੱਕ ਚ ਇੱਕ ਕਮੈਂਟ ਕੀਤਾ ਜਾਂ ਲਾਈਕ ਵੀ ਕੀਤਾ ਉਹਨਾਂ ਦਾ ਵੀ ਬਹੁਤ ਧੰਨਵਾਦ ਅਭੀ ਸਿੱਧੂ ਮੇਰੇ ਵੀਰ ਦਾ ਵੀ ਬਹੁਤ ਸ਼ੁਕਰੀਆ ਮੇਰੇ ਵੀਰ ਦਾ ਉਹਨਾਂ ਅੱਗੇ ਵੀੜਾ ਚੱਕਿਆ ਸੀਗਾ ਤੇ ਹੁਣ ਫਿਰ ਉਹਨਾਂ ਨੇ ਕਾਫੀ ਜਿਹੜਾ ਇਸ ਕੰਮ ਦੇ ਛੜਾ ਸਾ ਦਿੱਤਾ